ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ Government Of India ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਤੋਂ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਜੀ ਤੁਹਾਡਾ ਕਿਸੇ ਦੇ?
ਆਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ ਇੰਡੀਆ, ਕਿਉਂਕਿ ਇਹ ਦੱਸਾਂ ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ।
ਇੰਨੀਆਂ ਮੀਟਿੰਗਾਂ ਵੀ ਕੀਤੀਆਂ, ਘਰ ਘਰ ਜਾਇਆ ਜਾ ਰਹੇ। ਇੱਕ ਹੋਰ ਉਮੀਦਵਾਰ ਨੂੰ ਲੈ ਕੇ ਬੜੀਆਂ ਚਰਚਾਵਾਂ ਆ ਰਹੀਆਂ ਜੀ, ਕਦੋਂ ਕਰ ਰਹੇ ਹੋ ਉਮੀਦ?
ਹਲੇ ਜਦੋਂ ਇਲੈਕਸ਼ਨ ਅਨਾਉਂਸ ਹੋਊਗਾ ਕਰਾਂਗੇ। ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ Government Of India ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ 950 ਡਾਲਰ ਕੀਤਾ ਹੈ। ਇਹਨੂੰ ਘਟਾ ਕੇ 700 ਡਾਲਰ ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਤੋਂ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਜੀ ਤੁਹਾਡਾ ਕਿਸੇ ਦੇ?
ਆਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ ਇੰਡੀਆ, ਕਿਉਂਕਿ ਇਹ ਦੱਸਾਂ ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ।
ਇੰਨੀਆਂ ਮੀਟਿੰਗਾਂ ਵੀ ਕੀਤੀਆਂ, ਘਰ ਘਰ ਜਾਇਆ ਜਾ ਰਹੇ। ਇੱਕ ਹੋਰ ਉਮੀਦਵਾਰ ਨੂੰ ਲੈ ਕੇ ਬੜੀਆਂ ਚਰਚਾਵਾਂ ਆ ਰਹੀਆਂ ਜੀ, ਕਦੋਂ ਕਰ ਰਹੇ ਹੋ ਉਮੀਦ?
ਹਲੇ ਜਦੋਂ ਇਲੈਕਸ਼ਨ ਅਨਾਉਂਸ ਹੋਊਗਾ ਕਰਾਂਗੇ।